ਪੰਜਾਬ ਜੰਮਿਆਂ ਨੂੰ ਨਿੱਤ ਮਹਿਮਾ। ਭੰਡਾ ਭੰਡਾਰੀਆ ਕਿੰਨਾ ਕੁ ਭਾਰ, ਇੱਕ ਮੁੱਠੀ ਚੱਕ ਲੈ ਦੂਜੀ ਤਿਆਰ। ਪਾਣੀਆਂ ਦਾ ਮਸਲਾ ਪੰਜਾਬ ਦਾ ਬਹੁਤ ਗਹਿਰਾ ਮਸਲਾ ਹੈ। ਵੈਸੇ ਪਾਣੀਆਂ ਦੀ ਗਹਿਰਾਈ ਘਟਦੀ ਜਾ ਰਹੀ ਹੈ, ਪਾਣੀ ਸਾਥੋਂ ਦੂਰ ਹੁੰਦੇ ਜਾ ਰਹੇ ਨੇ, ਡੂੰਘੇ ਜਾ ਰਹੇ ਨੇ ਪਾਣੀ। ਪਾਣੀਆਂ ਦਾ ਪੱਧਰ ਲਗਾਤਾਰ ਡਿੱਗ ਰਿਹਾ, ਪਾਣੀ ਪਲੀਤ ਲਗਾਤਾਰ ਹੋ ਰਿਹਾ, ਨਹਿਰੀ ਪਾਣੀ, ਦਰਿਆਈ ਪਾਣੀ ਘਟਦਾ ਜਾ ਰਿਹਾ ਤੇ ਖੋਹਣ ਵਾਲੀਆਂ ਤਾਕਤਾਂ ਤਾਕਤਵਰ ਹੁੰਦੀਆਂ ਜਾ ਰਹੀਆਂ। ਇਸ ਦੇ ਵਿੱਚ ਇੱਕ ਵਾਰ ਫਿਰ ਸਾਡੇ ਮੂਹਰੇ ਚੁਣੌਤੀ ਆ ਖੜ੍ਹੀ ਹੋਈ ਹੈ। ਸੁਪਰੀਮ ਕੋਰਟ ਦੇ ਹੁਕਮਾਂ ਅਨੁਸਾਰ ਕਿ ਪੰਜਾਬ ਤੇ ਹਰਿਆਣਾ ਦੇ ਵਿੱਚ ਐਸਵਾਈਐਲ ਦਾ ਮਸਲਾ ਨਿਬੇੜੋ, ਇਹਦੇ ਲਈ ਕੇਂਦਰ ਨੇ 9 ਜੁਲਾਈ ਨੂੰ ਦੁਬਾਰਾ ਦੋਵਾਂ ਸੂਬਿਆਂ ਨੂੰ ਬੁਲਾ ਲਿਆ ਕਿ ਬਿਠਾਓ ਵੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਤੇ ਨਾਇਬ ਸੈਣੀ ਨੂੰ ਆਹਮੋ ਸਾਹਮਣੇ ਬਿਠਾਓ, ਮਸਲਾ ਹੱਲ ਕਰੋ। ਕੇਂਦਰੀ ਜਲ ਸਰੋਤ ਮੰਤਰਾਲਾ, ਉਹਨਾਂ ਦੇ ਮੰਤਰੀ ਵਿੱਚ ਬੈਠਣਗੇ, ਵਿਚੋਲਗੀ ਕਰਨੀ ਹੈ ਬਈ ਅਗਲਿਆਂ ਨੇ। ਸੋ ਇਹਦੇ ਲਈ ਫਿਰ ਆਹਮੋ ਸਾਹਮਣੇ। ਵੈਸੇ ਪਹਿਲਾਂ ਵੀ ਸੁਪਰੀਮ ਕੋਰਟ ਇਹ ਕੋਸ਼ਿਸ਼ ਕਰ ਚੁੱਕੀ ਹੈ, ਪਹਿਲਾਂ ਵੀ ਦੋਵਾਂ ਸੂਬਿਆਂ ਨੂੰ ਤਿੰਨ ਵਾਰ ਆਹਮੋ ਸਾਹਮਣੇ ਬਿਠਾਇਆ ਜਾ ਚੁੱਕਾ ਹੈ, ਬੇਸਿੱਟਾ ਰਿਹਾ। ਉਹਦੇ ਬਾਵਜੂਦ ਵੀ ਕੇਂਦਰ ਨੇ ਦੱਸਤਾ ਸੀ ਕਿ ਜੀ ਇਹ ਸਾਤੇ ਸੁਲਝਾਇਆ ਨਹੀਂ ਸੁਲਝਦਾ, ਪਰ ਸੁਪਰੀਮ ਕੋਰਟ ਨੇ ਫਿਰ ਇਹਨਾਂ ਨੂੰ ਕਿਹਾ ਕਿ ਕੋਸ਼ਿਸ਼ ਕਰੋ। ਸਭ ਤੋਂ ਪਹਿਲੀ ਵਾਰ ਸੁਪਰੀਮ ਕੋਰਟ ਦੇ ਹਦਾਇਤਾਂ ਅਨੁਸਾਰ 18 ਅਗਸਤ 2020 ਨੂੰ ਪੰਜਾਬ ਤੇ ਹਰਿਆਣਾ ਆਹਮੋ ਸਾਹਮਣੇ ਬੈਠੇ ਸੀ, ਗੱਲ ਕਿਸੇ ਤਣ ਪੱਤਣ ਨਹੀਂ ਲੱਗੀ। ਫਿਰ ਉਸ ਤੋਂ ਬਾਅਦ 14 ਅਕਤੂਬਰ 2022 ਨੂੰ ਫਿਰ ਚੰਡੀਗੜ੍ਹ 'ਚ ਆਹਮੋ ਸਾਹਮਣੇ ਬੈਠੇ, ਗੱਲ ਕਿਸੇ ਤਣ ਪੱਤਣ ਨਹੀਂ ਲੱਗੀ। ਤੀਜੀ ਵਾਰ ਦਿੱਲੀ ਬੁਲਾਏ ਗਏ। 4 ਜਨਵਰੀ 2023 ਨੂੰ ਦਿੱਲੀ ਬੁਲਾ ਕੇ ਉਹਨਾਂ ਨੂੰ ਆਹਮੋ ਸਾਹਮਣੇ ਬਿਠਾਇਆ ਗਿਆ ਕਿ ਪੰਜਾਬ ਤੇ ਹਰਿਆਣਾ ਆਪਸ 'ਚ ਬੈਠ ਕੇ ਮਸਲਾ ਹੱਲ ਕਰ ਲੈਣ। ਮਸਲਾ ਹੱਲ ਨਹੀਂ ਹੋਇਆ, ਕਿਉਂਕਿ ਪੰਜਾਬ ਸਪਸ਼ਟ ਦੱਸਦਾ ਹੈ ਕਿ ਬਈ ਸਾਡੇ ਕੋਲ ਵਾਧੂ ਪਾਣੀ ਨਹੀਂ, ਤੇ ਹਰਿਆਣਾ ਸਪਸ਼ਟ ਕਹਿੰਦਾ ਵੀ ਅਸੀਂ ਪਾਣੀ ਲੈ ਕੇ ਰਹਿਣਾ। ਸੋ ਇਸ ਲਈ ਜੀ ਕੇਂਦਰ ਕਹਿੰਦਾ ਜੀ ਉਹ ਸਾਡੀ ਨਹੀਂ ਮੰਨਦਾ, ਉਹ ਸਾਡੀ ਨਹੀਂ ਮੰਨਦਾ, ਇਸ ਲਈ ਜੀ ਸਾਥੋਂ ਨਹੀਂ ਨਿਬੜਦਾ। ਹੁਣ ਚੌਥੀ ਬੈਠਕ ਕੀ ਕਰੂਗੀ? ਚੌਥੀ ਬੈਠਕ ਦੇ ਵਿੱਚ 9 ਜੁਲਾਈ ਨੂੰ ਸਭ ਦੀਆਂ ਨਜ਼ਰਾਂ ਭਗਵੰਤ ਮਾਨ ਤੇ ਹੋਣਗੀਆਂ। ਵੈਸੇ ਉਹ ਬੀਬੀਐਮਬੀ ਦੇ ਮੁੱਦੇ ਤੇ ਆਪਣੇ ਆਪ ਨੂੰ ਇਹ ਦਰਸਾਉਂਦੇ ਨੇ ਕਿ ਮੈਂ ਹੁਣ ਪੰਜਾਬ ਦਾ ਪਾਣੀਆਂ ਦਾ ਰਾਖਾ ਬਣ ਗਿਆ, ਪੰਜਾਬ ਦੇ ਪਾਣੀਆਂ ਦੇ ਰਾਖੇ ਦਾ ਗੁਰਜ ਜਿਹੜਾ ਕਿਸੇ ਸਮੇਂ ਕੈਪਟਨ ਅਮਰਿੰਦਰ ਚੁੱਕੀ ਫਿਰਦੇ ਸੀ, ਜਿਹਨੂੰ ਬਾਦਲਾਂ ਨੇ ਕਿਹਾ ਕਿ ਮੈਂ ਖੋਹ ਲਿਆ, ਤੇ ਹੁਣ ਭਗਵੰਤ ਮਾਨ ਬੋਰਡ ਲਾ ਕੇ ਕਹਿੰਦੇ ਨੇ ਮੈਂ ਲੈ ਲਿਆ। ਪਰ ਪਾਣੀਆਂ ਦੀ ਲੜਾਈ ਪੰਜਾਬ ਦੇ ਸਿਰ ਤੇ ਖੜ੍ਹੀ ਹੈ। ਨਾ ਤਾਂ ਅਜੇ ਤੱਕ ਕੇਂਦਰ, ਨਾ ਹਰਿਆਣਾ, ਨਾ ਰਾਜਸਥਾਨ, ਨਾ ਦਿੱਲੀ ਕੋਈ ਇਹ ਗੱਲ ਮੰਨਣ ਲਈ ਤਿਆਰ ਹੈ ਕਿ ਰਿਪੇਰੀਅਨ ਸਿਧਾਂਤ ਅਨੁਸਾਰ ਪਾਣੀ ਦੀ ਵੰਡ ਹੋਣੀ ਚਾਹੀਦੀ ਹੈ। ਨਾ ਕੋਈ ਇਸ ਫਾਰਮੂਲੇ ਤੇ ਆਉਣ ਲਈ ਤਿਆਰ ਹੈ ਕਿ ਜੇ ਪੰਜਾਬ ਦਾ ਪਾਣੀ ਹਰਿਆਣੇ ਲੈਣਾ ਤਾਂ ਹਰਿਆਣੇ ਵਾਲੇ ਕੋਲ ਜਿਹੜੇ ਸਾਧਨ ਨੇ ਉਹਨਾਂ ਦਾ ਪਾਣੀ ਫਿਰ ਸਾਨੂੰ ਕਿਵੇਂ ਮਿਲੂਗਾ, ਬਰਾਬਰ ਮਿਲਾ ਕੇ ਵੰਡਿਆ ਜਾਊਗਾ ਕਿ ਨਹੀਂ, ਇਕੱਲਾ ਸਾਡਾ ਹੀ ਕਿਉਂ ਲੈਣਾ? ਨਾ ਮਾਲਕੀ ਮੰਨਣ ਲਈ ਤਿਆਰ ਨੇ ਕਿ ਜਿੱਥੇ ਮਾਲਕ ਹਰਿਆਣਾ ਹੈ, ਮਤਲਬ ਕਿ ਉੱਥੇ ਜਮਨਾ 'ਚ ਤਾਂ ਉਹ ਮਾਲਕ ਹੈ ਭਾਈ, ਜਿੱਥੇ ਪੰਜਾਬ 'ਚ ਦਰਿਆਵਾਂ ਦਾ ਮਾਲਕ ਪੰਜਾਬ ਹੈ ਤਾਂ ਉਹ ਮਾਲਕ ਹੈ ਭਾਈ, ਜਿੱਥੇ ਹਿਮਾਚਲ ਹੈ ਭਾਈ ਉੱਥੇ ਹਿਮਾਚਲ ਮਾਲਕ ਹੈ, ਜਿੱਥੇ ਜੰਮੂ ਕਸ਼ਮੀਰ, ਲੇਹ ਲਦਾਖ ਵਾਲੇ ਮਾਲਕ ਨੇ ਉੱਥੇ ਉਹ ਮਾਲਕ ਨੇ। ਸੋ ਰਿਪੇਰੀਅਨ ਸਿਧਾਂਤ ਅਨੁਸਾਰ ਦਰਿਆਵਾਂ ਦੇ ਕਿਨਾਰੇ ਵਾਲੇ ਲੋਕ ਮਾਲਕ ਨੇ, ਤੇ ਜੇ ਕੋਈ ਦਰਿਆ ਸਿੱਧਾ ਨਹੀਂ ਜਾ ਰਿਹਾ ਹਰਿਆਣੇ 'ਚ, ਫਿਰ ਹਰਿਆਣਾ ਮਾਲਕ ਕਿਵੇਂ? ਤੇ ਜੇ ਜਮਨਾ ਸਾਡੇ ਕੋਲ ਨਹੀਂ ਆਉਂਦੀ ਤਾਂ ਅਸੀਂ ਮਾਲਕ ਨਹੀਂ ਭਾਈ, ਜਮਨਾ ਤੁਹਾਡੇ ਕੋਲ ਹੈ।
ਤੇ ਪਰ ਜੇ ਪੰਜਾਬ ਦੇ ਪਾਣੀ ਦਾ ਲੈਣਾ, ਫਿਰ ਕਹਿੰਦੇ ਜਮਨਾ ਵਾਲਾ ਪਾਣੀ ਦਾ ਵੀ ਹਿਸਾਬ ਕਿਤਾਬ ਕਰ ਲਓ। ਤੇ ਰਾਜਸਥਾਨ ਤੇ ਦਿੱਲੀ ਤਾਂ ਪਾਣੀ ਲੈ ਰਹੇ ਨੇ, ਉਹ ਮੁੱਲ ਨਹੀਂ ਤਾਰਨ ਨੂੰ ਤਿਆਰ। ਸੋ ਇਹ ਸਾਰੀ ਪ੍ਰਕਿਰਿਆ ਦੇ ਵਿੱਚ ਨਿਯਮ ਕਹਿੰਦੇ ਨੇ ਕਿ ਭਾਰਤ ਦੇ ਅੰਦਰ ਹੀ ਜਿਹੜੇ ਨਵੇਂ ਸੂਬੇ ਬਣੇ, ਉਹਨਾਂ 'ਚ ਜਿਵੇਂ ਪਾਣੀਆਂ ਦੀ ਵੰਡ ਹੋਈ ਹੈ, ਉਹਨਾਂ 'ਚ ਜਿਵੇਂ ਰਾਜਧਾਨੀ ਦਾ ਫੈਸਲਾ ਹੋਇਆ, ਉਹਨਾਂ 'ਚ ਜਿਵੇਂ ਭਾਸ਼ਾਈ ਖੇਤਰਾਂ ਦਾ ਫੈਸਲਾ ਹੋਇਆ, ਉਵੇਂ ਪੰਜਾਬ ਨਾਲ ਕਿਉਂ ਨਹੀਂ ਕਰਦੇ ਜੀ? ਜਿਵੇਂ ਦੁਨੀਆ ਭਰ ਦੇ ਵਿੱਚ ਸਿਧਾਂਤ ਹੈ ਕਿ 25 ਸਾਲ ਬਾਅਦ ਪਾਣੀਆਂ ਦੀ ਪੈਮਾਇਸ਼ ਮੁੜ ਕੇ ਕਰਨੀ ਹੁੰਦੀ ਹੈ, ਪਾਣੀ ਕਿੰਨਾ ਹੈ, ਕਿੰਨਾ ਕਿਹਦੇ ਕੋਲ ਹੈ, ਕਿੰਨਾ ਨਹੀਂ। ਪੰਜਾਬ ਬਾਰ-ਬਾਰ ਕਹਿ ਰਿਹਾ ਕਿ ਸਾਡੇ ਕੋਲ ਤਾਂ ਪਾਣੀ ਵੈਸੇ ਹੀ ਘਟ ਗਿਆ, ਤੇ ਦਰਿਆਈ ਪਾਣੀ ਮੁੜ ਕੇ ਨਾਪ ਤਾਂ ਲਓ ਤੇ ਮਾਲਕੀ ਤਾਂ ਮੰਨ ਲਓ, ਉਹ ਤੋਂ ਬਾਅਦ ਮੁੱਲ ਦੇਣਾ ਕਿ ਨਹੀਂ ਦੇਣਾ ਵੱਖਰੀ ਗੱਲ ਹੈ, ਪਹਿਲਾਂ ਕਬੂਲ ਤਾਂ ਕਰੋ ਕਿ ਮਾਲਕ ਹੋ। ਸੋ ਕਿਸੇ ਫਾਰਮੂਲੇ ਤੇ ਜਦੋਂ ਆਉਣ ਲਈ ਤਿਆਰ ਨਹੀਂ, ਉਹਦੇ ਵਿੱਚੋਂ ਫਿਰ ਕਹਿੰਦੇ ਇਹ ਸਵਾਲ ਉੱਭਰ ਰਿਹਾ ਕਿ ਵੀ ਕੇਂਦਰ 9 ਜੁਲਾਈ ਨੂੰ ਕਿਤੇ ਧੱਕਾ ਨਾ ਕਰ ਲਵੇ। ਚਲੋ ਦੇਖਦੇ ਹਾਂ ਜੀ, 9 ਜੁਲਾਈ ਵੀ ਦੂਰ ਨਹੀਂ ਹੈ।